ਮੇਰਾ ਨਾਮ ਨਮਰਜੀਤ ਸਿੰਘ ਹੈ ਜੀ ਹਾਂਜੀ ਤੇ ਇੱਥੇ ਦਿੱਕਤ ਐਹੀ ਹੈ ਜੀ ਜਿਹੜੇ ਪਾਰ ਵਾਲੇ ਪਿੰਡ ਆ ਉਹਨਾਂ ਨੂੰ ਕਾਫੀ ਦਿੱਕਤ ਆ ਹੁਣ ਪੂਰੀ ਤਰ੍ਹਾਂ ਸੰਪਰਕ ਜਿਹੜਾ ਟੁੱਟ ਗਿਆ ਉਹਨਾਂ ਦਾ ਇਧਰ ਨਾਲੋਂ ਕੋਈ ਉਹਨਾਂ ਨੂੰ ਕੋਈ ਮੈਡੀਕਲ ਸਹੂਲਤ ਨਹੀਂ ਜੇ ਲੋਰ पे ਕਿਸੇ ਤਰ੍ਹਾਂ ਦੀ ਵੀ ਸਹੂਲਤ ਉਹਨਾਂ ਨੂੰ ਹੁਣ ਨਹੀਂ ਮਿਲ ਸਕਦੀ ਉਹਨਾਂ ਨੂੰ ਇਹ ਵੱਡੀ ਦਿੱਕਤ ਆ ਕੋਈ ਸਾਨੂੰ ਦਿੱਕਤ ਆ ਜਿਹੜਾ ਸਾਡਾ ਕੰਮ ਪੂਰੀ ਤਰ੍ਹਾਂ ਬੰਦ ਆ ਸਾਡੇ ਦਰਵਾਜ਼ੇ ਤੱਕ ਪਾਣੀ ਆ ਕੇ ਦਾ ਤੇ ਇਸੇ ਦਿੱਕਤ ਆ ਬਸ ਲੋਕਾਂ ਨੂੰ ਦਿੱਕਤ ਆ ਜੀ ਪਾਣੀ ਦਾ ਹਾਂਜੀ ਲੋਕਾਂ ਨੂੰ ਦਿੱਕਤ ਆ ਰਹੀ ਐ ਪਾਰ ਜਾਣ ਵਾਲਿਆਂ ਨੂੰ ਉਧਰੋਂ ਆਉਣ ਵਾਲਿਆਂ ਨੂੰ ਦਿੱਕਤ ਆ ਰਹੀ ਐ ਤੇ ਜਿਹੜੇ ਲਾਗੇ ਪਿੰਡ ਆ ਉਹਨਾਂ ਨੂੰ ਵੀ ਖਤਰਾ ਦਾ ਮਾਹੌਲ ਬਣਿਆ ਦਾ ਪੂਰਾ ਉਹਨਾਂ ਨੂੰ ਫਿਕਰ ਆ ਵੀ ਪਾਣੀ ਸਾਡੇ ਪਿੰਡਾਂ ਤੱਕ ਨਾ ਪੁੱਜ ਜਾ ਘਰਾਂ ਤੱਕ ਨਾ ਆ ਜੇ ਪ੍ਰਸ਼ਾਸਨ ਦੇ ਘਾਟੇ ਵਗਾਰ ਆਏ ਕੋਈ ਹਾਂ ਮੈਂ ਤਾਂ ਹੁਣੇ ਆਇਆ ਮੈਂ ਫਿਲਹਾਲ ਤੇ ਕੋਈ ਨਹੀਂ ਦੇਖਿਆ ਸ਼ਾਇਦ ਆਏ ਆ ਕਹਿੰਦੇ ਸੀ ਪਹਿਲਾਂ ਪ੍ਰਸ਼ਾਸਨ ਕਹਿੰਦੇ ਪ੍ਰਬੰਧ ਪੂਰੇ ਕਰ ਲਏਗੇ ਹਾਂਜੀ ਦੇਖੋ ਸ਼ਾਇਦ ਹੋ ਸਕਦਾ ਜੇ ਕੋਈ ਲੋਰ ਪਏ ਕਿ ਤੇ ਪਤਾ ਲੱਗ ਜਾਏਗਾ ਹੋਇਆ ਪ੍ਰਬੰਧ ਕੰਨੀ ਹਾਂਜੀ ਫਸਲਾਂ ਦਾ ਨੁਕਸਾਨ ਹਾਂਜੀ ਬੈਕ ਸਾਈਡ ਤੇ ਜਿਹੜੇ ਫਸਲਾਂ ਕਮਾਦ ਵਗੈਰਾ ਜਿੱਦਾਂ ਉਹਨਾਂ ਦਾ ਨੁਕਸਾਨ ਤੇ ਹੋਇਆ ਇਹ ਪਾਣੀ ਫੇਰ ਜਾਂਦਾ ਉਹਨਾਂ ਦੇ ਵਿੱਚ ਨਾ ਮੇਰਾ ਇਹਦੇ ਵੀ ਦਿਗਤੋ ਤੇ ਹੈਗੀ ਆ ਵੇਖੋ ਪਾਰ ਦੇ ਲੋਕੀ ਵਿੱਚ ਘਿਰ ਗਏ ਦੇ ਆ ਉੱਥੇ ਪਾਣੀ ਹੈ ਨੀ ਆ ਰਸਤਾ ਕੋਈ ਨਹੀਂ ਆ ਨੂੰ ਉਹਨਾਂ ਦੇ ਤੇ ਸਾਡੇ ਦੇ ਚ ਰੋ ਇੱਥੇ ਦਰਵਾਜੇ ਦੇ ਦਰਵਾਜੇ ਦੇ ਵਿੱਚ ਪਾਣੀ ਫਿਰ ਗਿਆ ਪੈਣ ਪੁਰੀਆਂ ਚ ਹੈ ਪਾਣੀ ਜਾਂੜਿਆ ਅਜੇ ਤੱਕ ਤੇ ਕੋਈ ਨੁਕਸਾਨ ਨਹੀਂ ਲੱਗਦਾ ਗਾੜੀ ਵੇਖੋ ਪਰਮਾਤਮਾ ਦੇ ਹੱਥ ਹੈ ਜੇ ਤੇ ਬਹੁਤਾ ਪਿੱਛੋਂ ਪਾਣੀ ਆਏਗਾ ਤੇ ਜ਼ਰੂਰ ਲੋਕਾਂ ਦਾ ਨੁਕਸਾਨ ਹੋਏਗਾ ਅੱਛਾ ਪਿੰਡ ਫਿਰ ਅੱਠ ਘਿਰ ਗਏ ਦੇ ਪਿੱਛੇ ਪਿੰਡ ਜਿਹੜੇ ਪਾਰ ਵਾਲੇ ਪਿੰਡ ਆ ਉਹਦੇ ਘਿਰਦੇ ਹੀ ਆ ਕੋਈ ਬੇੜੀ ਨਾਲ ਹੀ ਚੱਲਦੇ ਹੋ ਕਬੜੀ ਨਹੀਂ ਪਈ ਤਾਂ ਫਿਰ ਉਹਨਾਂ ਨੇ ਉੱਥੇ ਹੀ ਨਾਲੇ ਉੱਧ ਦੁੱਧੇ ਪਾਸੇ ਪਾਕਿਸਤਾਨ ਆ ਉਹ ਉਧਰ ਦੁੱਧਾ ਉਧਰ ਦਰ ਆਇਆ ਤੇ ਵਿਚਕਾਰ ਹੀ ਰਹਿ ਗਏ ਪਿੰਡ ਉਹ ਜਿਹੜੇ ਲੋਕੀ ਪਾਰ ਗਏ ਦੇਖੋ ਪਾਰ ਆ ਜਿਹੜੇ ਇੱਧਰ ਦੇ ਹੋ ਇੱਧਰ ਰਹਿ ਗਏ ਲਿੰਕ ਟੁੱਟ ਗਿਆ ਲੋਕਾਂ ਨਾਲੋਂ ਆਉਣਗੇ ਸੇਤਵਾਂ ਨੂੰ ਕੀ ਅਸੀਂ ਸਾਰੇ ਇੱਥੇ ਸਪੈਸ਼ਲੀ ਆਪ ਮੌਕਾ ਵੇਖਣ ਆਇਆ ਸਾਰੇ ਜਿਸ ਤਰ੍ਹਾਂ ਕਿ ਸਾਰੀਆਂ ਆਲਰੇਡੀ ਹੂ ਤੁਸੀਂ ਦੇਖ ਰਹੇ ਹੋ ਤੇ ਐਕਸ਼ਨ ਸਾਹਿਬ ਵੀ ਸਾਡੇ ਇੱਥੇ ਨੇ ਉਹਨਾਂ ਨੇ ਦੱਸਿਆ ਕਿ ਪਾਣੀ ਜਿੰਨਾ ਮੈਕਸਿਮਮ ਆਣਾ ਸੀ ਗਾ ਹੁਣ ਰਿਸਕ ਹੋ ਰਿਹਾ ਐਂਡ ਇਹ ਸਾਰਿਆਂ ਲਈ ਸਾਡੇ ਲਈ ਇੱਕ ਮੈਂ ਕਹਾਂਗਾ ਕਿ ਹੋਪ ਵਾਲੀ ਜਿਹੜੀ ਕੰਡੀਸ਼ਨ ਹੈ ਤੇ ਦੂਜੀ ਗੱਲ ਪਾਣੀ ਦਾ ਮੌਕਾ ਵੇਖਿਆ ਗਿਆ ਕਿ ਜਿਹੜੇ ਘਰਾਂ ਦੇ ਰੈ residențial एरिया ਉਹ ਬਚੇ ਨੇ ਉਹਨਾਂ ਤੱਕ ਪਾਣੀ ਨਹੀਂ ਪਹੁੰਚਿਆ ਫਿਰ ਵੀ ਅਸੀਂ ਜਿਹੜੀਆਂ ਟੀਮਸ ਐ ਇੱਥੇ ਨਾਲ ਹੀ ਨੀਅਰਬਾਈ ਸਕੂਲ ਜਿਹੜਾ ਸਾਡਾ ਉੱਥੇ ਮੈਡੀਕਲ ਟੀਮਸ ਹੋ ਗਈਆਂ ਹੋਰ ਹਰ ਤਰ੍ਹਾਂ ਦੀ ਫੈਸ ਇੱਥੇ ਸਾਡਾ ਰੈਵਨਿਊ ਸਟਾਫ ਸਾਡਾ ਜਿਹੜਾ ਐਕਟੈਂਸੀ ਕੰਸਰਨ ਨੇ ਮਾਈਨਿੰਗ ਵਾਲੇ ਉੱਥੇ ਨੇ ਸਾਡੇ ਨਾਲ ਆਪਣੇ ਹਲਕਾਂ ਇਚਾਦੇ ਨੇ ਅੱਥੀ ਹਮ ਸਭ ਨੇ ਆਪਤ ਤੇ ਸਾਰੇ ਆਂਕ ਤੁਸੀਂ ਦੇਖਿਆ ਸਪੈਸ਼ਲੀ ਐਸਐਸਬੀ ਸਰਵਲੋਂ ਨਿਰਦੇਸ਼ ਨੇ ਕਿ ਅਸੀਂ ਜਿਹੜੀ ਭਾਰ ਦੀ ਗੱਲ ਕਰੀਏ ਪਿੰਡਾਂ ਦੀ ਉਹ ਜਿਹੜੇ ਲੋਕ ਨੇ ਉਹ ਹਾਈ ਲੈਂਡ ਤੇ ਨੇ ਉਹਨਾਂ ਦੇ ਨਾਲ ਫੋਨ ਤੇ ਵੀ ਰਾਬਤਾ ਕੰਮ ਕੀਤਾ ਜਾ ਰਿਹਾ ਹੈ ਉਸ ਬਦ ਕਿਸੇ ਤਰ੍ਹਾਂ ਦੀ ਫੂਡ ਦੀ ਛੋਟੇ ਜਾਂਦੀ ਹੈ ਮੈਡੀਸਿਨ ਦੀਆਂ ਜੋ ਵੀ ਪਹੁੰਚਾ ਦਿੱਤੀ ਜਾਏਗੀ ਇਸੇ ਸਬੰਧੀ ਜੜੀਆਂ ਸਾਡੀਆਂ ਕਿਸ਼ਤੀਆਂ ਜਿਹੜੀਆਂ ਅਸੀਂ ਬੋਰਸਾਂ ਉਹਨੇ ਦੀ ਰਿਪੇਅਰ ਕਰਾ ਕੇ ਰੱਖ ਲਏ ਸੀ ਕਿਉਂ ਉਹ ਵੀ ਅੱਛੀ ਤੇ ਪਹੁੰਚਣੀ ਹੈ ਤੇ ਜਿੱਥੇ ਥੋੜਾ ਜਿਹਾ ਪਾਣੀ ਦਾ ਫਲੋਰ ਥਰਾ ਠੀਕ ਹੁੰਦਾ ਤੇ ਉਸ ਨਾਲ ਸੰਬੰਧੀ ਜਾ ਕੇ ਮੌਕਾ ਵੇਖ ਲਿਆ ਜਾਏਗਾ ਐਂਡ ਜੋ ਫੈਸਿਲਿਟੀ ਜਿਹਨਾਂ ਨੂੰ ਲੋੜ ਹੈ ਉਹ ਸਾਰੀ ਪ੍ਰੋਵਾਈਡ ਕਰਵਾ ਦੇ ਫਿਲਹਾਲ ਹੁਣ ਪਾਣੀ ਦੇ ਘਟਣੇ ਚਾਂਸ ਹੈ ਹਾਂਜੀ ਹਾਂਜੀ ਬਿਲਕੁਲ ਜੀ ਤੁਸੀਂ ਵੇਖ ਸਕਦੇ ਹੋ ਕਿ ਦਰਖਤਾਂ ਦੇ ਜਿਹੜੇ ਇੱਕ ਬੜਾ ਵਧੀਆ ਹੁੰਦਾ ਕਿ ਦਰਖਤਾਂ ਦੇ ਪਾਣੀ ਦਾ ਲੈਵਲ ਤੁਹਾਨੂੰ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਕਿ ਬਾਦਰਾ ਕਿ ਘਟ ਰਿਹਾ ਐਂਡ ਜੋ ਗਰਾਊਂਡ ਸਿਚੁਏਸ਼ਨ ਹੈ ਅਸੀਂ ਖੁਦ ਵੇਖਿਆ ਕਿ ਉਹ ਜਿਹੜਾ ਪਾਣੀ ਦੇ ਸੀਟ ਕਰ ਪੂ